ਹਰ ਸਾਲ ਦੇਖੀਦਾ ਕਿ ਜਿਹੜਾ ਚਾਈਨਾ ਡੋਰ ਹੈ ਉਹ ਜਾਨਲੇਵਾ ਸਾਬਿਤ ਹੋ ਰਹੀ ਹੈ, ਸਪੈਸ਼ਲੀ ਟੂ ਵੀਲਰਸ ਲਈ। ਜਿਹੜੇ ਡੇਲੀ ਵੇਜਰਸ ਨੇ, ਕੋਈ ਜੋਮੈਟੋ ਤੇ ਜ- ਲਈ ਕੰਮ ਕਰ ਰਿਹਾ, ਕੋਈ ਸਵਿੱਗੀ ਲਈ ਕਰ ਰਿਹਾ, ਕੋਈ ਆਪਣੀ ਨੌਕਰੀ ਤੇ ਜਾ ਰਿਹਾ ਵੈ, ਤੇ ਉਹਨਾਂ ਦੀ ਜਾਨ ਖਤਰੇ 'ਚ ਰਹਿੰਦੀ ਹੈ, ਕਿਉਂਕਿ ਜਿਹੜੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ ਆ ਉਹ ਆਪਣੀ ਜਾਨ ਤੇ ਖਤਰੇ 'ਚ ਪਾਉਂਦੇ ਆ, ਦੂਸਰਿਆਂ ਦੀ ਜਾਨ ਵੀ ਖਤਰੇ 'ਚ ਪਾਉਂਦੇ ਆ। ਉਹਦੀ ਕੜੀ ਦੇ ਵਿੱਚ ਅੱਜ ਅਸੀਂ ਪ੍ਰੋਟੈਕਸ਼ਨ ਗਾਰਡ ਜਿਹੜੇ ਆ ਨੋਵਲਟੀ ਚੌਂਕ ਅੰਮ੍ਰਿਤਸਰ ਵਿਖੇ ਟੂ ਵੀਲਰਸ ਤੇ ਲਗਾਉਣੇ ਸ਼ੁਰੂ ਕੀਤੇ ਨੇ, ਜਿਹੜਾ ਕਿ ਪੰਜਾਬ 'ਚ ਆਪਣੀ ਤਰ੍ਹਾਂ ਦਾ ਪਹਿਲੀ ਤਰ੍ਹਾਂ ਦਾ ਇੱਕ ਉਪਰਾਲਾ ਵੈ। ਦੇਖੋ ਦੇਖੀ ਬਾਕੀ ਲੋਕ ਵੀ ਇਹਨੂੰ ਅਪਣਾਉਣ ਤਾਂ ਜੋ ਕਿਸੇ ਦੀ ਵੀ ਜਾਨ ਖਤਰੇ 'ਚ ਨਾ ਪਏ ਤੇ ਉਹ ਜਿਹੜਾ ਉਹਦਾ ਪਰਿਵਾਰ ਹੈ ਉਹ ਵੀ ਇਹ ਜਿਹੜੇ ਇਹ ਪੀੜਾ ਤੋਂ ਬਚ ਸਕੇ, ਕਿਉਂਕਿ ਜਦੋਂ ਕਿਸੇ ਨਾਲ ਹਾਦਸਾ ਹੁੰਦਾ ਹੈ ਤੇ ਉਸ ਪਰਿਵਾਰ ਨਾਲ ਵੀ ਉਹ ਹਾਦਸੇ ਦਾ ਸਦੀਆਂ ਤੱਕ ਕਈ ਵਾਰੀ ਉਹਨੂੰ ਸਹਿਣਾ ਪੈਂਦਾ ਵੈ।
ਤੇ ਅਸੀਂ ਇੱਕ ਸੈਂਪਲ ਦੇ ਤੌਰ ਦੇ ਉੱਤੇ ਅਹਿਮਦਾਬਾਦ ਤੋਂ ਸੌ ਪੀਸ ਮੰਗਵਾਏ ਆ। ਉੱਥੋਂ ਦੀ ਅੱਠ ਦਸ ਸਾਲ ਹੋ ਗਏ, ਬੜਾ ਅੱਛਾ ਇਹ ਚੀਜ਼ ਹੈ, ਚੱਲ ਰਹੀ ਹੈ। ਹੁਣ ਅਸੀਂ ਜਦੋਂ ਦੇਖਦੇ ਸੀ, ਇਹ ਜਸਟ ਪੰਜਾਹ ਪੰਜਾਹ ਰੁਪਏ ਦੇ ਕਰੀਬ ਇਹਦੀ ਕੀਮਤ ਪੈਂਦੀ ਹੈ ਤੇ ਕਿੰਨੀ ਜ਼ਿਆਦਾ ਪ੍ਰੋਟੈਕਸ਼ਨ ਇਹਦੇ ਨਾਲ ਹੈ। ਕਿਉਂਕਿ ਅਸੀਂ ਜਿਸ ਤਰ੍ਹਾਂ ਦੇਖੇ ਹੁਣ ਦੋ ਹਜ਼ਾਰ ਸਤਾਰਾਂ ਦੇ ਵਿੱਚੋਂ ਐਨ ਜੀ ਟੀ ਵੱਲੋਂ ਇਹ ਬੈਨ ਹੋਈ ਦੀ ਇਹ ਚੀਜ਼। ਉਹ ਹੋਈ ਵੀ ਕਿਸ ਤਰ੍ਹਾਂ ਸੀਗੀ, ਇੱਕ ਤਿੰਨ ਸਾਲ ਦਾ ਬੱਚਾ ਸੀ, ਸਨਰੂਫ ਤੋਂ ਬਾਹਰ ਆ ਗਿਆ ਤੇ ਉਹਦੇ ਡੋਰ ਫਿਰ ਕੀ ਬੱਚਾ ਐਕਸਪਾਇਰ ਹੋ ਗਿਆ। ਤੇ ਦੋ ਹਜ਼ਾਰ ਸਤਾਰਾਂ ਤੋਂ ਉਸ ਤੋਂ ਬਾਅਦ ਇਹ ਬੈਨ ਹੈ, ਪਰ ਉਸ ਤੋਂ ਬਾਅਦ ਇੰਡੀਆ 'ਚ ਬਣਨੀ ਸ਼ੁਰੂ ਹੋ ਗਈ। ਲੁਧਿਆਣਾ 'ਚ ਬਣ ਰਹੀ ਹੈ, ਦਿੱਲੀ ਦੇ ਵਿੱਚ ਬਣ ਰਹੀ ਹੈ, ਪਰ ਯੂਜ਼ ਬਣ ਕਿਸੇ ਹੋਰ ਕੰਮ ਦੇ ਲਈ ਰਹੀ ਹੈ, ਪਰ ਯੂਜ਼ ਕਿਸੇ ਹੋਰ ਕੰਮ ਦੇ ਲਈ ਇਹ ਚੀਜ਼ ਹੋ ਰਹੀ ਹੈ।
ਜੀ ਭਾਟੀਆ ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੇ ਕਿਹੜੀ ਸੰਸਥਾ ਵੱਲੋਂ ਕੀਤਾ ਜਾ ਰਿਹਾ, ਕੀ ਟੀਚਾ ਕੀ ਲੈ ਕੇ ਤੁਰੇ ਨਾਲ?
ਅੱਜ ਜਿਹੜਾ ਵਾ ਨਾਈਨ ਗਲੋਬਲ ਫਾਊਂਡੇਸ਼ਨ ਵੱਲੋਂ ਅਸੀਂ, ਕਿਉਂਕਿ ਹਰ ਸਾਲ ਦੇਖੀਦਾ ਕਿ ਜਿਹੜਾ ਚਾਈਨਾ ਡੋਰ ਹੈ ਉਹ ਜਾਨਲੇਵਾ ਸਾਬਿਤ ਹੋ ਰਹੀ ਹੈ, ਸਪੈਸ਼ਲੀ ਟੂ ਵੀਲਰਸ ਲਈ। ਜਿਹੜੇ ਡੇਲੀ ਵੇਜਰਸ ਨੇ, ਕੋਈ ਜੋਮੈਟੋ ਤੇ ਜ- ਲਈ ਕੰਮ ਕਰ ਰਿਹਾ, ਕੋਈ ਸਵਿੱਗੀ ਲਈ ਕਰ ਰਿਹਾ, ਕੋਈ ਆਪਣੀ ਨੌਕਰੀ ਤੇ ਜਾ ਰਿਹਾ ਵੈ, ਤੇ ਉਹਨਾਂ ਦੀ ਜਾਨ ਖਤਰੇ 'ਚ ਰਹਿੰਦੀ ਹੈ, ਕਿਉਂਕਿ ਜਿਹੜੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ ਆ ਉਹ ਆਪਣੀ ਜਾਨ ਤੇ ਖਤਰੇ 'ਚ ਪਾਉਂਦੇ ਆ, ਦੂਸਰਿਆਂ ਦੀ ਜਾਨ ਵੀ ਖਤਰੇ 'ਚ ਪਾਉਂਦੇ ਆ। ਉਹਦੀ ਕੜੀ ਦੇ ਵਿੱਚ ਅੱਜ ਅਸੀਂ ਪ੍ਰੋਟੈਕਸ਼ਨ ਗਾਰਡ ਜਿਹੜੇ ਆ ਨੋਵਲਟੀ ਚੌਂਕ ਅੰਮ੍ਰਿਤਸਰ ਵਿਖੇ ਟੂ ਵੀਲਰਸ ਤੇ ਲਗਾਉਣੇ ਸ਼ੁਰੂ ਕੀਤੇ ਨੇ, ਜਿਹੜਾ ਕਿ ਪੰਜਾਬ 'ਚ ਆਪਣੀ ਤਰ੍ਹਾਂ ਦਾ ਪਹਿਲੀ ਤਰ੍ਹਾਂ ਦਾ ਇੱਕ ਉਪਰਾਲਾ ਵੈ। ਸਾਨੂੰ ਇਹ ਵੈ ਕਿ ਜਿਹੜਾ ਵੈ ਦੇਖੋ ਦੇਖੀ ਬਾਕੀ ਲੋਕ ਵੀ ਇਹਨੂੰ ਅਪਣਾਉਣ ਤਾਂ ਜੋ ਕਿਸੇ ਦੀ ਵੀ ਜਾਨ ਖਤਰੇ 'ਚ ਨਾ ਪਏ ਤੇ ਉਹ ਜਿਹੜਾ ਉਹਦਾ ਪਰਿਵਾਰ ਹੈ ਉਹ ਵੀ ਇਹ ਜਿਹੜੇ ਇਹ ਪੀੜਾ ਤੋਂ ਬਚ ਸਕੇ, ਕਿਉਂਕਿ ਜਦੋਂ ਕਿਸੇ ਨਾਲ ਹਾਦਸਾ ਹੁੰਦਾ ਹੈ ਤੇ ਉਸ ਪਰਿਵਾਰ ਨਾਲ ਵੀ ਉਹ ਹਾਦਸੇ ਦਾ ਸਦੀਆਂ ਤੱਕ ਕਈ ਵਾਰੀ ਉਹਨੂੰ ਸਹਿਣਾ ਪੈਂਦਾ ਵੈ। ਤੇ ਇਸ ਕਰਕੇ ਸਾਰੀ ਟੀਮ ਨੇ ਇੱਕ ਕੋਸ਼ਿਸ਼ ਕੀਤੀ ਹੈ ਕਿ ਹ- ਔਰ ਹਮੇਸ਼ਾ ਹੀ ਨਾਈਨ ਗਲੋਬਲ ਫਾਊਂਡੇਸ਼ਨ ਵੱਲੋਂ ਕੋਸ਼ਿਸ਼ ਰਹੀ ਹੈ ਕਿ ਅਸੀਂ ਕੁਝ ਅਲੱਗ ਕਰੀਏ। ਅੱਜ ਇਸ ਉਹਦੀ ਕੜੀ ਦੇ ਵਿੱਚ ਅਸੀਂ ਜਿਹੜੇ ਆ ਪ੍ਰੋਟੈਕਸ਼ਨ ਗਾਰਡ ਸਾਡੇ ਵੱਲੋਂ ਲਗਾਏ ਜਾ ਰਹੇ ਨੇ।
ਕਿੰਨੇ ਗਾਰਡ ਲਗਾਏ ਜਾਣੇ ਔਰ ਕਿੰਨ- ਇਹ ਮੁਹਿੰਮ ਕਦੋਂ ਤੱਕ ਸ਼ੁਰੂ ਹੋਣੀ ਹੈ? ਕਿ ਆਉਣ ਵਾਲੇ
ਸਾਡੀ ਅੱਜ ਅੱਜ ਅਸੀਂ ਸੌ ਗਾਰਡ ਲਗਾਉਣੇ ਨੇ, ਬਟ ਇਹ ਸਾਡੀ ਲਗਾਤਾਰਤਾ ਦੇ ਵਿੱਚ ਮੁਹਿੰਮ ਸਾਡੀ ਹੈ ਅ, ਲਗਾਤਾਰ ਰਹੇ ਚੱਲਦੀ ਰਹੇਗੀ।
ਕੀ ਲੱਗ ਕੀ ਲੱਗਦਾ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹੈਗੇ ਜੀ?
ਕੋਈ ਨੌ ਨੌ ਕਿਉਂਕਿ ਪਹਿਲੇ ਕਿ ਸਰਕਾਰ ਵੱਲੋਂ ਕਰਨੇ ਚਾਹੀਦੇ ਕਿ ਲੋਕਾਂ ਨੂੰ ਕੀ ਜ਼ਰੂਰ, ਜੇ ਚਾਈਨਾ ਡੋਰ ਹੀ ਬੰਦ ਨਹੀਂ ਜਾਂਦੀ ਤੇ ਇਹ ਉਪਰਾਲੇ ਦੀ ਲੋੜ ਹੀ ਨਹੀਂ ਹੈਗੀ ਕਰਨ ਦੀ।
ਨਹੀਂ, ਸਰਕਾਰ ਵੱਲੋਂ ਦੇਖੋ, ਸਰਕਾਰ ਵੱਲੋਂ ਸਾਰੇ ਉਪਰਾਲੇ ਕੀਤੇ ਜਾਂਦੇ ਨੇ, ਸਰਕਾਰ ਵੱਲੋਂ ਅਵੇਅਰ ਵੀ ਕੀਤਾ ਜਾਂਦਾ ਵੈ, ਲੇਕਿਨ ਜਿਹੜਾ ਵੈ ਅ, ਅ, ਇਹ ਜਿਹੜਾ ਮਾਈ- ਮਾਫੀਆ ਵੈ ਇਹ ਫੇਰ ਵੀ ਹਾਵੀ ਹੈ। ਲੇਕਿਨ ਚਲੋ ਪ੍ਰਸ਼ਾਸਨ ਫੇਰ ਵੀ ਹੁਣ ਬਹੁਤ ਸਖਤ ਕਦਮ ਉਠਾ ਰਿਹਾ ਵੈ। ਪ੍ਰਸ਼ਾਸਨ ਜਿਹੜਾ ਵੈ ਕਿਸੇ ਤਰ੍ਹਾਂ ਦੀ ਕੋਈ ਲਿਬਰਟੀ ਨਹੀਂ ਕਰ ਰਿਹਾ, ਜਿਹੜਾ ਵੀ ਚਾਈਨਾ ਡੋਰ ਵੇਚਦਾ ਫੜਿਆ ਜਾਂਦਾ ਵੈ ਉਹਦੇ ਤੇ ਜਿਹੜੀ ਹੈ ਲੀਗਲ ਕਾਰਵਾਈ ਅਮਲ 'ਚ ਲਿਆ ਰਿਹਾ ਵੈ।
ਨਾਲੇ ਆਪਣਾ ਨਾਮ ਦੱਸ।
ਮੇਰਾ ਨਾਮ ਰਿਤੇਸ਼ ਰਾਣਾ ਹੈ। ਇਹ ਚੀਜ਼ ਮੈਂ ਅਹਿਮਦਾਬਾਦ ਗੁਜਰਾਤ ਦੇ ਵਿੱਚ ਇਹ ਚੀਜ਼ ਆਪਾਂ ਦੇਖੀ ਸੀਗੀ ਤੇ ਮੈਂ ਇੱਥੇ ਟਰਾਈ ਕੀਤਾ ਸੀਗਾ ਕਿ ਇੱਥੋਂ ਕਿਤੋਂ ਨਾ ਕਿਤੋਂ ਅਰੇਂਜ ਹੋ ਜੇ, ਪਰ ਮੈਂ ਕਾਫੀ ਸਾਰੇ ਮੇਰੇ ਫੈਕਟਰੀਜ਼ ਦੇ ਫਰੈਂਡਸ ਵੀ ਨੇ, ਉਹਨਾਂ ਨਾਲ ਗੱਲ ਕੀਤੀ ਸੀ। ਹੈਗੀ ਕੋਈ ਇੰਨੀ ਲੰਬੀ ਚੌੜੀ ਗੱਲ ਨਹੀਂ, ਸਮਝ ਨਹੀਂ ਲੱਗ ਰਹੀ ਬਣਾਉਣੀ ਕਿਸ ਤਰ੍ਹਾਂ, ਕਰਨੀ ਕਿਸ ਤਰ੍ਹਾਂ। ਤੇ ਅਸੀਂ ਇੱਕ ਸੈਂਪਲ ਦੇ ਤੌਰ ਦੇ ਉੱਤੇ ਅਹਿਮਦਾਬਾਦ ਤੋਂ ਸੌ ਪੀਸ ਮੰਗਵਾਏ ਆ। ਉੱਥੋਂ ਦੀ ਅੱਠ ਦਸ ਸਾਲ ਹੋ ਗਏ, ਬੜਾ ਅੱਛਾ ਇਹ ਚੀਜ਼ ਹੈ ਚੱਲ ਰਹੀ ਹੈ। ਹੁਣ ਅਸੀਂ ਜਦੋਂ ਦੇਖਦੇ ਸੀ, ਇਹ ਜਸਟ ਪੰਜਾਹ ਪੰਜਾਹ ਰੁਪਏ ਦੇ ਕਰੀਬ ਇਹਦੀ ਕੀਮਤ ਪੈਂਦੀ ਹੈ ਤੇ ਕਿੰਨੀ ਜ਼ਿਆਦਾ ਪ੍ਰੋਟੈਕਸ਼ਨ ਇਹਦੇ ਨਾਲ ਹੈ। ਕਿਉਂਕਿ ਅਸੀਂ ਜਿਸ ਤਰ੍ਹਾਂ ਦੇਖੇ ਹੁਣ ਦੋ ਹਜ਼ਾਰ ਸਤਾਰਾਂ ਦੇ ਵਿੱਚੋਂ ਐਨ ਜੀ ਟੀ ਵੱਲੋਂ ਇਹ ਬੈਨ ਹੋਈ ਦੀ ਇਹ ਚੀਜ਼। ਉਹ ਹੋਈ ਵੀ ਕਿਸ ਤਰ੍ਹਾਂ ਸੀਗੀ, ਇੱਕ ਤਿੰਨ ਸਾਲ ਦਾ ਬੱਚਾ ਸੀ, ਸਨਰੂਫ ਤੋਂ ਬਾਹਰ ਆ ਗਿਆ ਤੇ ਉਹਦੇ ਡੋਰ ਫਿਰ ਕੀ ਬੱਚਾ ਐਕਸਪਾਇਰ ਹੋ ਗਿਆ। ਤੇ ਦੋ ਹਜ਼ਾਰ ਸਤਾਰਾਂ ਤੋਂ ਉਸ ਤੋਂ ਬਾਅਦ ਇਹ ਬੈਨ ਹੈ, ਪਰ ਉਸ ਤੋਂ ਬਾਅਦ ਇੰਡੀਆ 'ਚ ਬਣਨੀ ਸ਼ੁਰੂ ਹੋ ਗਈ। ਲੁਧਿਆਣਾ 'ਚ ਬਣ ਰਹੀ ਹੈ, ਦਿੱਲੀ ਦੇ ਵਿੱਚ ਬਣ ਰਹੀ ਹੈ, ਪਰ ਯੂਜ਼ ਬਣ ਕਿਸੇ ਹੋਰ ਕੰਮ ਦੇ ਲਈ ਰਹੀ ਹੈ, ਪਰ ਯੂਜ਼ ਕਿਸੇ ਹੋਰ ਕੰਮ ਦੇ ਲਈ ਇਹ ਚੀਜ਼ ਹੋ ਰਹੀ ਹੈ।
ਕੀ ਲੱਗਦਾ ਸਰਕਾਰਾਂ ਅਸਮਰਥ ਰਹੀਆਂ ਇਸ ਚੀਜ਼ ਨੂੰ ਲੈ ਕੇ, ਰੋਕਥਾਮ ਨੂੰ ਲੈ ਕੇ?
ਨਹੀਂ, ਸਰਕਾਰਾਂ ਚਲੋ ਐਫਰਟ ਤੇ ਉਹ ਵੀ ਆਪਣੇ ਕਰ ਰਹੇ ਨੇ, ਜਿੱਥੇ ਜਿੱਥੇ ਉਹਨਾਂ ਨੂੰ ਮਿਲੇ ਉਹ ਕਹਿੰਦੇ ਨੇ ਸਾਨੂੰ ਦੱਸੋ ਕਿਤੋਂ ਵੀ ਤੁਹਾਨੂੰ ਚੀਜ਼ ਮਿਲ ਸਕਦੀ ਹੈ। ਸਰਕਾਰ ਆਪਣੇ ਵੱਲੋਂ ਐਫਰਟ ਤੇ ਕਰ ਰਹੀ ਹੈ, ਪਰ ਚਲੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਜੋ ਆਪਣੇ ਸਮਾਜ ਲਈ ਥੋੜ੍ਹਾ ਬਹੁਤਾ ਕਰ ਸਕਦੇ ਹਾਂ ਜ਼ਰੂਰ ਕਰੀਏ।
ਕਿੰਨੇ ਕੁ ਅੱਜ ਲਾਏ ਜਿਹੜੇ ਸੇਫਟੀ ਗਾਰਡ ਲਾਏ ਨੇ ਆ?
ਇਹ ਹੰਡਰਡ ਹੰਡਰਡ ਪਲੱਸ ਅਸੀਂ ਇਹ ਚੀਜ਼ ਲਗਾ ਰਹੇ ਹਾਂ। ਇਹ ਇਕੱਲਾ ਉਡਾਨ ਜਿਹੜਾ ਇਕੱਲਾ ਉਹਦੇ ਲਈ ਡੇਂਜਰਸ ਨਹੀਂ, ਸ਼ਾਇਦ ਬੜੇ ਲੋਕਾਂ ਨੂੰ ਇਸ ਚੀਜ਼ ਬਾਰੇ ਸ਼ਾਇਦ ਨਹੀਂ ਪਤਾ। ਇਹਦੇ ਅਸੀਂ ਉਹਦੇ ਲਈ ਕਰ ਰਹੇ ਹਾਂ ਕਿ ਚਲੋ ਜਿਹੜਾ ਬੰਦਾ ਉਡਾ ਰਿਹਾ, ਜਿਹਨੂੰ ਕੁਝ ਪਤਾ ਨਹੀਂ ਹੈਗਾ, ਉਹਦੇ ਡੋਰ ਚਲੋ ਥੋੜ੍ਹਾ ਬੰਦਾ ਅਵੇਅਰ ਹੋ ਜਾਂਦਾ, ਉਹਦੇ ਗਲੇ ਤੱਕ ਨਹੀਂ ਲੱਗੇ, ਕੱਟ ਕੁੱਟ ਨਹੀਂ ਲੱਗੇਗਾ। ਪਰ ਜਿਹੜਾ ਬੰਦਾ ਉਡਾ ਰਿਹਾ ਉਹ ਲਈ ਇਹ ਡੋਰ ਕਰੰਟ ਵੀ ਪਾਸ ਕਰ ਦਿੰਦੀ ਹੈ। ਮੰਨ ਲਓ ਹੁਣ ਪੇਰੈਂਟਸ ਨੂੰ ਮੈਂ ਇੱਕ ਰਿਕੁਐਸਟ ਕਰਾਂਗਾ ਕਿ let suppose ਤੁਹਾਡਾ ਬੱਚਾ ਇਕੱਲਾ ਛੱਤ 'ਤੇ ਪਤੰਗ ਉਡਾ ਰਿਹਾ, ਇੱਕ ਕੇਸ ਇਸ ਤਰ੍ਹਾਂ ਦਾ ਹੋ ਵੀ ਚੁੱਕਿਆ, ਡੋਰ ਨੇ ਕਰੰਟ ਪਾਸ ਕਰ ਚੁੱਕਿਆ ਔਰ ਬੱਚਾ ਐਕਸਪਾਇਰ ਹੋ ਗਿਆ। ਇਹ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈ, ਬੰਦਿਆਂ ਨੂੰ ਲੋਕਾਂ ਨੂੰ ਅਵੋਇਡ ਕਰਨੀ ਚਾਹੀਦੀ ਜਿੰਨੀ ਵੱਧ ਤੋਂ ਵੱਧ ਹੋ ਸਕੇ।